ਅੱਜ ਦੀ ਤਰੀਕ ਤੱਕ akali dal ਨਹੀਂ ਬਦਲ ਰਿਹਾ। ਭਾਜਪਾ ਨੂੰ ਬਿਨਾਂ ਸ਼ਰਤ ਹਮਾਇਤ ਦਿੱਤੀ ਤੇ ਬਿਨਾਂ ਗੱਲ ਕੀਤੇ ਕਾਸ਼ੀ ਰਾਮ ਨਾਲ ਉਹ ਤੋੜਿਆ। ਉਦੋਂ ਤੋਂ ਲੈ ਕੇ ਆਖਰ ਤੱਕ, ਈਵਨ ਖੇਤੀ ਬਿੱਲਾਂ ਤੱਕ, akali dal ਨੇ ਜੋ ਕੁਝ ਮੋਦੀ ਸਰਕਾਰ ਨੇ ਕੀਤਾ, ਹਰ ਇੱਕ ਬਿੱਲ ਦੀ ਹਮਾਇਤ ਕੀਤੀ ਹੈ। ਇੱਕ ਗੱਲ ਕੀਤੀ, ਮਤਲਬ ਬਿਨਾਂ ਵਿਆਖਿਆ ਕੀਤੇ ਵੀ ਮੈਂ ਮਾਫੀ ਮੰਗਦਾ, ਕੋਈ ਗਲਤੀਆਂ ਹੋਈਆਂ ਹੋਣਗੀਆਂ, ਜੇ ਉਹ ਧਮਕਾ। ਥੋੜਾ ਜਿਹਾ ਲੱਗਿਆ ਲੋਕਾਂ ਨੂੰ ਵੀ ਚੱਲ ਗਲਤੀ ਤਾਂ ਮੰਨਦਾ, ਪਹਿਲਾਂ ਵਾਂਗੂ ਤਾਂ ਨਹੀਂ ਗੱਲ ਕਰਦਾ। akali dal ਸੱਤਾ ਖਾਤਰ ਨਹੀਂ ਪੈਦਾ ਹੋਇਆ, ਬਣਾਇਆ ਗਿਆ। akali dal ਲੋਕਾਂ ਦੀ ਸੇਵਾ ਲਈ ਬਣਾਇਆ ਗਿਆ। akali dal ਦਾ ਜਿਹੜਾ ਇਹ ਸੀ ਵੀ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਵਾਲੀ ਗੱਲ ਜਿਹੜਾ ਲੱਗਦਾ ਸੀ, ਕਿਉਂਕਿ ਦੇਖੋ ਜਿਹੜੇ ਖੇਤੀ ਬਿੱਲਾਂ ਦਾ ਵਿਰੋਧ ਕੀਤਾ ਇਹਨਾਂ ਨੇ, ਅੱਜ ਤੱਕ ਇਹਨਾਂ ਨੇ ਇਹ ਨਹੀਂ ਕਿਹਾ ਵੀ ਖੇਤੀ ਬਿੱਲ ਬਣਾਉਣ ਦਾ ਕੇਂਦਰ ਨੂੰ ਹੱਕ ਨਹੀਂ, ਇਹ ਤਾਂ ਰਾਜਾਂ ਦਾ ਹੱਕ ਆ। ਸੋ ਇਹ ਜਿਹੜੀਆਂ ਘਟਨਾਵਾਂ ਹੋਈਆਂ, ਇਹਦਾ ਇਫੈਕਟ ਵੱਡਾ ਪੈ ਗਿਆ।
ਤੁਸੀਂ ਕਾਂਗਰਸ ਨੂੰ ਇਹ ਕਹਿੰਦੇ ਹੋ ਕਿ ਰਾਹੁਲ ਗਾਂਧੀ ਜੋ ਹੈ ਬਦਲ ਗਿਆ। ਰਾਹੁਲ ਗਾਂਧੀ ਦੀ ਸਪੀਚ ਸੁਣ ਲਓ। ਤੁਸੀਂ ਅਕਸਰ ਇੰਟਰਵਿਊ 'ਚ ਕਹਿੰਦੇ ਹੋ ਕਿ ਸਪੀਚਾਂ ਸੁਣੋ, ਹੁਣ ਕਾਂਗਰਸ ਬਦਲਦੀ ਨਜ਼ਰ ਆ ਰਹੀ ਹੈ। ਕੀ akali dal ਬਦਲਦਾ ਨਜ਼ਰ ਨਹੀਂ ਆ ਰਿਹਾ ਤੁਹਾਨੂੰ?
ਪਹਿਲੀ ਗੱਲ ਤਾਂ ਇਹ ਹੈ ਵੀ ਰਾਹੁਲ ਗਾਂਧੀ ਬਦਲਣ ਲਈ ਯਤਨਸ਼ੀਲ ਆ। ਉਹਦੇ ਸਾਰੇ ਕਾਰ ਵਿਹਾਰ ਚੋਂ ਜਿਵੇਂ ਉਹ ਲੜ ਰਿਹਾ, ਜਿਵੇਂ ਉਹ ਖੜ ਰਿਹਾ, ਜਿਵੇਂ ਉਹ ਏਜੰਡਾ ਪੇਸ਼ ਕਰ ਰਿਹਾ, ਜਿਵੇਂ ਸਿੱਖਾਂ ਪ੍ਰਤੀ ਉਹ ਆਪਦਾ ਲਗਾਅ ਜ਼ਾਹਰ ਕਰ ਰਿਹਾ, ਚਾਹੇ ਦਰਬਾਰ ਸਾਹਿਬ ਆ ਕੇ, ਚਾਹੇ ਹੁਣ ਕੱਲ੍ਹ ਵਿਸਾਖੀ ਵਾਲੇ ਦਿਨ ਬੰਗਲਾ ਸਾਹਿਬ ਗਿਆ ਸੀ, ਜਾਂ ਜਿਹੜਾ ਉਹ ਏਜੰਡਾ ਪੇਸ਼ ਕਰ ਰਿਹਾ ਉਹਦੇ ਵਿੱਚੋਂ, ਕਿਉਂਕਿ ਉਹ ਕਹਿੰਦਾ ਵੀ ਕਾਂਗਰਸ ਲੋਕਾਂ ਨਾਲੋਂ ਟੁੱਟ ਗਈ, ਲੋਕਾਂ ਨਾਲੋਂ ਨਿਖੜ ਗਈ, ਉਹ ਲੋਕਾਂ ਕੋਲੇ ਜਾਂਦਾ ਤੇ ਲੋਕਾਂ ਦੇ ਏਜੰਡੇ ਉਭਾਰਦਾ, ਇਸ ਕਰਕੇ ਉਹਨੇ ਦਿਸ਼ਾ ਠੀਕ ਲਈ ਹੋਈ ਆ। ਮੇਰੇ ਕਹਿਣ ਦਾ ਮਤਲਬ ਪੰਜਾਬ ਕਾਂਗਰਸ ਨੇ ਪਿੱਠ ਕੀਤੀ ਹੋਈ ਆ ਬਦਲਾਅ ਵੱਲ ਵੀ, ਰਾਹੁਲ ਗਾਂਧੀ ਦੇ ਏਜੰਡੇ ਵੱਲ ਵੀ। ਨੰਬਰ 1, ਜਿਹੜਾ ਤੁਸੀਂ ਕਹਿੰਦੇ ਹੋ akali dal ਕੀ ਬਦਲ ਨਹੀਂ ਰਿਹਾ, ਅੱਜ ਦੀ ਤਰੀਕ ਤੱਕ akali dal ਨਹੀਂ ਬਦਲ ਰਿਹਾ। ਦੇਖੋ ਤੁਹਾਡੇ ਸਾਹਮਣੇ ਠੋਸ ਗੱਲ ਆ, ਜਦੋਂ ਬਾਦਲ ਸਾਹਿਬ ਪੂਰੀ ਤਰ੍ਹਾਂ ਤਾਕਤਵਰ ਹੋ ਗਏ 1996 ਤੋਂ ਬਾਅਦ, ਉਹਨਾਂ ਨੇ ਆਪਣੀ ਮਨਮਰਜ਼ੀ ਦੇ ਫੈਸਲੇ ਲੈਣੇ ਸ਼ੁਰੂ ਕਰਤੇ। ਭਾਜਪਾ ਨੂੰ ਬਿਨਾਂ ਸ਼ਰਤ ਹਮਾਇਤ ਦਿੱਤੀ ਤੇ ਬਿਨਾਂ ਗੱਲ ਕੀਤੇ ਕਾਸ਼ੀ ਰਾਮ ਨਾਲ ਉਹ ਤੋੜਿਆ। ਉਦੋਂ ਤੋਂ ਲੈ ਕੇ ਆਖਰ ਤੱਕ, ਈਵਨ ਖੇਤੀ ਬਿੱਲਾਂ ਤੱਕ, akali dal ਨੇ ਜੋ ਕੁਝ ਮੋਦੀ ਸਰਕਾਰ ਨੇ ਕੀਤਾ, ਹਰ ਇੱਕ ਬਿੱਲ ਦੀ ਹਮਾਇਤ ਕੀਤੀ ਆ। ਉਹ akali dal ਦੇ ਸਿਧਾਂਤਾਂ ਅਨੁਸਾਰ, akali dal ਦੇ ਇਤਿਹਾਸ ਅਨੁਸਾਰ ਕਿਸੇ ਦੀ ਵਾਜਬੀਅਤ ਨਹੀਂ ਬਣਦੀ। ਨਤੀਜਾ ਕੀ ਨਿਕਲਿਆ? akali dal ਲੋਕਾਂ ਨਾਲੋਂ ਟੁੱਟ ਗਿਆ। ਕੋਸ਼ਿਸ਼ ਕੀਤੀ ਇਹਨਾਂ ਨੇ ਕਰਨ ਦੀ, akali dal ਦੇ ਵਿੱਚੋਂ ਵੀ ਲੋਕ ਟੁੱਟ ਗਏ, ਇਹ ਕੁਝ ਹੋ ਗਿਆ। ਫਿਰ ਉਹਨੇ ਦੋ ਗੱਲਾਂ ਕੀਤੀਆਂ।
ਇੱਕ ਗੱਲ ਕੀਤੀ, ਮਤਲਬ ਬਿਨਾਂ ਵਿਆਖਿਆ ਕੀਤੇ ਵੀ ਮੈਂ ਮਾਫੀ ਮੰਗਦਾ, ਕੋਈ ਗਲਤੀਆਂ ਹੋਈਆਂ ਹੋਣਗੀਆਂ, ਜੇ ਉਹ ਇਮਕਾ ਧਮਕਾ। ਥੋੜ੍ਹਾ ਜਿਹਾ ਲੱਗਿਆ ਲੋਕਾਂ ਨੂੰ ਵੀ ਚੱਲ ਗਲਤੀ ਤਾਂ ਮੰਨਦਾ, ਪਹਿਲਾਂ ਵਾਂਗੂ ਤਾਂ ਨਹੀਂ ਗੱਲ ਕਰਦਾ। ਉਹਦੇ ਕੌਂਕੇ ਸਾਹਿਬ ਵਾਲਾ ਕੇਸ ਉੱਭਰਿਆ ਆ, ਉੱਥੋਂ ਫਿਰ ਉਹ ਮੁੱਕਰੇ ਜਿਵੇਂ ਉਹ ਕੇਸ ਤੋਂ, ਜਾਣੀ ਬਰਾਬਰ ਜੇ ਆ ਗਈ ਗੱਲ। ਪਿਛਲੇ ਦਿਨਾਂ 'ਚ ਬੀਬੀ ਜਗੀਰ ਕੌਰ ਨਾਲ ਜਾਂ ਢੀਂਡਸਾ ਸਾਹਿਬ ਨਾਲ ਜਿਹੜੀ ਏਕਤਾ ਹੋਈ, ਨੰਬਰ 1। ਇਹ ਤੋਂ ਪਹਿਲਾਂ ਜਿਹੜਾ ਉਹਨਾਂ ਨੇ ਇਹ ਕਿਹਾ ਕਿ akali dal ਲਈ ਸਿਧਾਂਤ ਤੇ ਅਸੂਲ ਪਿਆਰੇ ਨੇ, ਸੱਤਾ ਨਹੀਂ। akali dal ਸੱਤਾ ਖਾਤਰ ਨਹੀਂ ਪੈਦਾ ਹੋਇਆ, ਬਣਾਇਆ ਗਿਆ। akali dal ਲੋਕਾਂ ਦੀ ਸੇਵਾ ਲਈ ਬਣਾਇਆ ਗਿਆ, ਲੋਕਾਂ ਦੇ ਨਾਲ ਖੜਨ ਲਈ ਬਣਾਇਆ ਗਿਆ। ਜਦੋਂ ਇਹ ਗੱਲ ਉਹਨਾਂ ਨੇ ਕੀਤੀ, ਉਹ ਤੋਂ ਲੱਗਿਆ ਲੋਕਾਂ ਨੂੰ ਵੀ akali dal ਮੁੜ ਕੇ ਇੱਧਰਲੇ, ਕਿਉਂਕਿ ਅਸਲ ਸਮੱਸਿਆ ਤਾਂ ਪੈਦਾ ਹੋਈ ਸੀ ਭਾਜਪਾ ਨਾਲ ਸਾਂਝ ਦੀ। ਭਾਜਪਾ ਉਂਗਲੀ ਨਹੀਂ ਫੜਾ ਰਹੀ ਸੀ, ਇਹ ਜਾਣਾ ਚਾਹੁੰਦੇ ਸੀ, ਜਿਹਦੇ ਵਿੱਚੋਂ ਫਿਰ ਇਹਨਾਂ ਨੇ ਸਿਧਾਂਤਕ ਤੌਰ ਤੇ ਆਪਣੀ ਗੱਲ ਉਭਾਰੀ ਤੇ ਉਸ ਤੋਂ ਬਾਅਦ ਭਾਜਪਾ ਨਖੇੜਾ ਕਰ ਗਈ। ਢੀਂਡਸਾ ਸਾਹਿਬ ਤੇ ਬੀਬੀ ਜਗੀਰ ਕੌਰ ਇਹਦੇ ਨਾਲ ਆ ਜੁੜੇ। ਢੀਂਡਸਾ ਸਾਹਿਬ ਤਾਂ ਅਨਕੰਡੀਸ਼ਨਲੀ ਆਏ ਇੱਕ ਹਿਸਾਬ ਨਾਲ, ਸਾਰੀਆਂ ਗੱਲਾਂ ਛੱਡ ਕੇ, ਤੇ ਬੀਬੀ ਜਗੀਰ ਕੌਰ ਥੋੜ੍ਹੀ ਜਿਹੀ ਮੜਕਣ ਵਾਲੀ, ਜਿਵੇਂ ਉਹ ਸਟੇਜ ਤੇ ਬੋਲੀ ਤੇ ਜਿਵੇਂ ਸਾਰੀਆਂ ਗੱਲਾਂ ਕੀਤੀਆਂ। ਪਰ ਹੁਣ ਲੋਕ ਸਭਾ ਦੀ ਟਿਕਟ ਵੇਲੇ ਜੋ ਕੁਝ ਇਹਨੇ ਢੀਂਡਸਾ ਸਾਹਿਬ ਨਾਲ ਕੀਤਾ, ਪਹਿਲੀ ਗੱਲ ਤਾਂ ਢੀਂਡਸਾ ਸਾਹਿਬ ਜਦੋਂ ਏਕਤਾ ਕਰ ਰਹੇ ਸੀ, ਉਹਦੇ ਵਿੱਚੋਂ ਵੱਡਾ ਵਿਰੋਧ ਸੀ, ਉਹਨਾਂ ਦੇ ਬਹੁਤ ਸਾਰੇ ਸਾਥੀ ਬਾਹਰ ਰਹਿ ਗਏ ਸੀ, ਉਹਨਾਂ ਨੇ ਅੱਡ ਬਣਾ ਲਿਆ। ਨਿਰਮਲ ਸਿੰਘ ਸੀ ਜਿਹੜੇ ਜੱਜ, ਜਿਨ੍ਹਾਂ ਨੇ ਰਿਪੋਰਟ ਦੇਣੀ ਸੀ, ਉਹ ਵੀ ਲਮਕਾਈ। ਬੀਬੀ ਗੁਲਸ਼ਨ ਨੇ ਵੀ ਇੱਕ ਤਿੱਖਾ ਜਿਹਾ ਬਿਆਨ ਦਿੱਤਾ ਵੀ ਗਲਤੀਆਂ ਮਨਾਏ ਬਿਨਾਂ ਏਕਤਾ ਹੋਊ ਤਾਂ ਕੀ ਸਾਰੀ ਗੱਲ ਬਣੂ। ਲੋਕਾਂ ਨੂੰ ਇਹ ਆਸ ਸੀ ਵੀ ਸੰਗਰੂਰ ਸੀਟ, ਕਿਹਾ ਇਹ ਜਾਂਦਾ ਸੀ ਵੀ ਇਹ ਕਿਹਾ ਗਿਆ, ਦੇਖੋ ਤੱਥ ਤਾਂ ਆਪਣੇ ਕੋਲ ਹੈ ਨਹੀਂ, ਵੀ ਬਰਨਾਲਾ, ਮਲੇਰਕੋਟਲਾ ਤੇ ਸੰਗਰੂਰ ਤਿੰਨੇ ਜ਼ਿਲ੍ਹਿਆਂ ਦੇ ਵਿੱਚ ਤੁਹਾਡੀ ਅਹਿਮੀਅਤ ਹੋਈ, ਤੁਹਾਡੀ ਕਹੀ ਹੋਈ ਗੱਲ ਨੂੰ ਐਂ ਤਾਂ ਨਹੀਂ ਵੀ ਤੁਸੀਂ ਉਹ ਮਾਲਕ ਹੋਵੋਗੇ, ਇਹਨੂੰ ਵੱਡੀ ਅਹਿਮੀਅਤ ਦਿੱਤੀ ਜਾਊ। ਚਲੋ ਲਿਸਟ ਆਈ, ਉਹਦੇ ਵਿੱਚ ਢੀਂਡਸੇ ਦਾ ਨਾਂ ਨਹੀਂ ਤੇ ਇਕਬਾਲ ਸਿੰਘ ਝੁੰਦਾ ਦਾ ਨਾਂ। ਦੂਜੀ ਗੱਲ, ਮਲੂਕਾ ਸਾਹਿਬ ਦਾ ਪਰਿਵਾਰ ਉਧਰ ਚਲਿਆ ਗਿਆ, ਨਾਲ ਦੀ ਨਾਲ ਮਲੂਕਾ ਸਾਹਿਬ ਤੋਂ ਮੌੜ ਦੀ ਉਹ ਖੋਲੀ ਤੇ ਉਹ ਕਰ ਲਈ, ਹਾਲਾਂਕਿ ਮਲੂਕਾ ਕਹਿੰਦਾ ਮੈਂ akali dal ਨਾਲ ਆ। ਸੋ ਇਹ ਜਿਹੜੀਆਂ ਘਟਨਾਵਾਂ ਹੋਈਆਂ, ਇਹਦਾ ਇਫੈਕਟ ਵੱਡਾ ਪੈ ਗਿਆ। ਮਤਲਬ ਜਿਵੇਂ ਇਸ ਗੱਲ ਤੇ ਆ ਗਿਆ ਵੀ ਇਹ ਤਾਂ ਮਾਰਨ ਤੇ ਲੱਗੇ ਹੋਏ ਨੇ ਦੂਜਿਆਂ ਨੂੰ। akali dal ਦਾ ਜਿਹੜਾ ਇਹ ਸੀ ਵੀ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਵਾਲੀ ਗੱਲ ਜਿਹੜਾ ਲੱਗਦਾ ਸੀ, ਉਹ ਫਿੱਕੀ ਪੈ ਗਈ। ਮਤਲਬ ਈਵਨ ਢੀਂਡਸਾ ਸਾਹਿਬ ਇਹ ਤਾਂ ਕਹਿੰਦੇ ਨੇ ਮੈਂ ਕਿਸੇ ਵੱਖਰੀ ਪਾਰਟੀ 'ਚ ਨਹੀਂ ਜਾ ਰਿਹਾ, ਪਰ ਉਹ ਵੀ ਕਹਿੰਦੇ ਨੇ ਸਲਾਹ ਕਰਾਂਗੇ ਵਰਕਰਾਂ ਨਾਲ। ਉਹਨਾਂ ਦੇ ਵਰਕਰ ਮਾਯੂਸ ਨੇ, ਗੁੱਸੇ 'ਚ ਵੀ ਨੇ। ਈਵਨ akali dal ਬਾਦਲ ਕਹਿੰਦੇ ਜਿਹੜੇ ਬੰਦੇ ਨੇ, ਉਹਨਾਂ ਨੂੰ ਵੀ ਐਂ ਲੱਗਦਾ ਵੀ ਯਾਰ ਸੁਖਬੀਰ ਨੇ ਮਾੜੀ ਕੀਤੀ ਐ। ਨਹੀਂ, ਲੋਕ ਸਭਾ ਦੀ ਚੋਣ 'ਚ ਹਾਲੇ ਜਿੱਤ ਹਾਰ ਤਾਂ ਬਹੁਤ ਦੂਰ ਦੀਆਂ ਗੱਲਾਂ ਨੇ। ਹਿੱਸੇਦਾਰੀ ਦੇਣੀ, ਜਿਨ੍ਹਾਂ ਨੂੰ ਨਾਲ ਆਇਆ ਉਹਦਾ ਖਿਆਲ ਰੱਖਣਾ, ਉਹਦੀ ਭਟਕ ਕੇ ਅਕਾਲੀ ਦਲ।
ਅੱਛਾ, ਕੀ akali dal ਨੂੰ ਇਸ ਚੀਜ਼ ਦਾ ਫਾਇਦਾ ਹੋ ਸਕਦਾ ਕਿ ਉਹਨਾਂ ਨੇ ਭਾਜਪਾ ਦੇ ਨਾਲ ਗੱਠਜੋੜ ਨਹੀਂ ਕੀਤਾ, ਤਾਂ ਜਿਸ ਕਰਕੇ ਜੋ akali dal ਦਾ ਕਾਡਰ ਟੁੱਟਿਆ ਹੋਇਆ ਸੀ, ਕਿਸਾਨ ਟੁੱਟੇ ਹੋਏ ਸਨ, ਕਿ akali dal ਭਾਜਪਾ ਦਾ ਸਾਥ ਕਿਉਂ ਨਹੀਂ ਛੱਡ ਰਿਹਾ?
ਹੁਣ ਕਿਹਾ ਜਾਂਦਾ ਹੈ ਕਿ ਸਮਝੌਤਾ ਹੁੰਦਾ ਹੁੰਦਾ ਰਹਿ ਗਿਆ, ਕਿ akali dal ਨੂੰ ਸਿੰਪਥੀ ਮਿਲ ਸਕਦੀ ਹੈ ਉਹ ਕਾਡਰ ਦੀ ਜਾਂ ਕਿਸਾਨਾਂ ਦੀ ਵੀ ਭਾਜਪਾ ਨਾਲ ਸਮਝੌਤਾ ਨਹੀਂ ਹੋਇਆ, ਚਲੋ ਵੋਟ ਪਾ ਦਿੰਦੇ ਆ akali dal ਨੂੰ?
ਮੈਨੂੰ ਨਹੀਂ ਲੱਗਦਾ, ਕਿਉਂਕਿ ਦੇਖੋ ਜਿਹੜੇ ਖੇਤੀ ਬਿੱਲਾਂ ਦਾ ਵਿਰੋਧ ਕੀਤਾ ਇਹਨਾਂ ਨੇ, ਅੱਜ ਤੱਕ ਇਹਨਾਂ ਨੇ ਇਹ ਨਹੀਂ ਕਿਹਾ ਵੀ ਖੇਤੀ ਬਿੱਲ ਬਣਾਉਣ ਦਾ ਕੇਂਦਰ ਨੂੰ ਹੱਕ ਨਹੀਂ, ਇਹ ਤਾਂ ਰਾਜਾਂ ਦਾ ਹੱਕ ਆ। ਫੈਡਰਲ ਢਾਂਚੇ ਦੀ ਗੱਲ ਕਰਦੇ ਨੇ, ਪਰ ਜਿਹੜੀਆਂ ਸਾਰੀਆਂ ਫੈਡਰਲ ਢਾਂਚੇ ਨੂੰ ਉਲਟਾਉਣ ਵਾਲੀਆਂ ਗੱਲਾਂ ਕੀਤੀਆਂ ਅੱਜ ਤੱਕ, ਚਲੋ ਪਿਛਲੀ ਗਲਤੀ ਨਾ ਮੰਨੋ, ਤੁਸੀਂ ਅੱਜ ਕਹੋ ਨਾ ਵੀ ਜੰਮੂ ਕਸ਼ਮੀਰ 'ਚ ਚੋਣ ਹੋਣੀ ਚਾਹੀਦੀ ਆ, ਉਹਦਾ ਰਾਜ ਦਾ ਰੁਤਬਾ ਬਹਾਲ ਹੋਣਾ ਚਾਹੀਦਾ। ਭਾਜਪਾ ਨਾਲੋਂ ਨੀਤੀ ਪਾਲਿਸੀ ਕੋਈ ਨਹੀਂ ਬਦਲੀ, ਚੋਣ ਗੱਠਜੋੜ ਟੁੱਟਿਆ ਨਾ ਇਕੱਲਾ, ਜਿਹਦੇ ਕਰਕੇ ਜਿਹੜਾ ਇਹਨਾਂ ਨੂੰ ਇਹ ਭੁਲੇਖਾ ਕਿਉਂਕਿ ਸਾਡਾ ਚੋਣ ਗੱਠਜੋੜ ਟੁੱਟ ਗਿਆ ਤੇ ਕਿਸਾਨ ਆ ਜਿਹੜੇ ਉਹਨਾਂ ਦੀ ਸਾਡੇ ਪ੍ਰਤੀ ਨਰਮੀ ਹੋਊ, ਮੈਨੂੰ ਨਹੀਂ ਲੱਗਦਾ। ਭਾਜਪਾ ਜੇ ਤੁਸੀਂ ਇਹ ਦੇਖੋ, ਆਮ ਆਦਮੀ ਪਾਰਟੀ ਦੇ ਬੰਦਿਆਂ ਨੂੰ ਘੇਰਿਆ ਜਾ ਰਿਹਾ। ਕਿਉਂ ਘੇਰਿਆ ਜਾ ਰਿਹਾ? ਉਹ ਕਿਹੜਾ ਤਿੰਨ ਬਿੱਲ ਦੇ ਹਮਾਇਤੀ ਨੇ ਜਾਂ ਬਣਾਉਣ ਨੇ? ਕਿਉਂਕਿ ਲੋਕਾਂ ਨੂੰ ਇਹ ਆ ਵੀ ਯਾਰ ਇਹਨਾਂ ਦੀ ਮਜਬੂਰੀ ਆ, ਇਹਨਾਂ ਦਾ ਗੱਠਜੋੜ ਹੋਇਆ ਨਹੀਂ, ਇਹ ਚੋਣ ਲੜਨ ਤੋਂ ਬਾਅਦ ਜੇ 2-4 ਸੀਟਾਂ ਜਿੱਤ ਗਏ, ਜੇ ਭਾਜਪਾ ਨੂੰ ਲੋੜ ਪਈ, ਇਹ ਤਾਂ ਫੇਰ ਜੜ ਜੁੜਨਗੇ ਉਹਨਾਂ ਦੇ ਨਾਲ। ਇਸ ਕਰਕੇ ਕਿਸਾਨਾਂ ਦਾ ਗੁੱਸਾ ਬਾਹਲੇ ਉਗਰ ਰੂਪ 'ਚ ਨਹੀਂ ਝੱਲਣਾ ਪਊ, ਇਹਨਾਂ ਨੂੰ ਵੀ ਝੱਲਣਾ ਪਊ। ਜਦੋਂ ਤੱਕ ਇਹ ਸਪਸ਼ਟ ਐਲਾਨ ਨਹੀਂ ਕਰਦੇ ਵੀ ਸਾਡੇ ਲਈ ਕਾਂਗਰਸ ਤੇ ਭਾਜਪਾ ਇੱਕੋ ਗੱਲ ਆ, ਸਾਡਾ ਕੋਈ ਅਲਾਇੰਸ ਨਹੀਂ ਹੋਊ ਆਉਣ ਵਾਲੇ ਸਮੇਂ 'ਚ ਭਾਜਪਾ ਨਾਲ, ਉਦੋਂ ਬਿਨਾਂ ਯਕੀਨ ਨਹੀਂ ਹੋ ਰਿਹਾ ਇਹਨਾਂ ਤੇ।